ਜਲੰਧਰ ਦੇ ਵਿੱਚ ਜਿਮਨੀ ਚੋਣਾਂ ਹੋ ਚੁੱਕੀਆਂ ਨੇ ਤੇ ਉੱਥੇ ਹੀ ਗਿੱਦੜਬਾਹਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਭਗ ਤਿਆਰੀ ਖਿੱਚ ਲਈ ਹੈ। ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਇਲੈਕਸ਼ਨ ਲੜ ਸਕਦੇ ਨੇ ਤੇ ਉੱਥੇ ਹੀ ਦੱਸ ਦਈਏ ਕਿ ਅੱਜ ਜਿਹੜਾ ਕਿ ਸੁਖਬੀਰ ਬਾਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਗਿੱਦੜਬਾਹਾ ਮੇਰਾ ਪਰਿਵਾਰ ਹੈ ਤੇ ਮੈਂ ਹਰ ਮੁਸ਼ਕਿਲ ਦਾ ਹੱਲ ਕਰਨ ਦੀ ਕੋਸ਼ਿਸ਼ ਹਮੇਸ਼ਾ ਹੀ ਕਰਦਾ ਹਾਂ। ਤੇ ਦੂਜੇ ਪਾਸੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਕੁਝ ਪਲਟਵਾਰ ਕੀਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ, ਕਾਨੂੰਨ ਵਿਵਸਥਾ ਦੀ ਸ਼ਰੇਆਮ ਧੱਜੀਆਂ ਉੱਡੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰੰਤੂ ਭਗਵੰਤ ਮਾਨ ਨੇ ਬਿਲਕੁਲ ਹੀ ਚੁੱਪ ਵੱਟ ਲਈ ਹੈ ਤੇ ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ, ਸਿਰਫ ਔਰ ਸਿਰਫ ਆਪਣੇ ਬਿਆਨ ਦਿੱਤੇ ਜਾਂਦੇ ਨੇ ਤੇ ਲੋਕਾਂ ਨੂੰ ਮੂਰਖ ਤੇ ਗੁੰਮਰਾਹ ਕੀਤਾ ਜਾਂਦਾ ਹੈ। ਤੇ ਜਿਸ ਤੋਂ ਬਾਅਦ ਕੰਗਣਾ ਰਣੌਤ ਦੀ ਨਵੀਂ ਫਿਲਮ ਐਮਰਜੈਂਸੀ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੱਕੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਦੋ ਸੌ ਪਚਾਨਵੇਂ ਏ ਜਿਹੜਾ ਕਿ ਪਰਚਾ ਦਰਜ ਹੋਣਾ ਚਾਹੀਦਾ ਤੇ ਜਿਸ ਤੋਂ ਬਾਅਦ ਸਖਤ ਕਾਰਵਾਈ ਇਸ ਫਿਲਮ ਨੂੰ ਲੈ ਕੇ ਵੀ ਹੋਣੀ ਚਾਹੀਦੀ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਹੋਰ ਕੀ ਕਹਿਣਾ ਹੈ।
ਬਹੁਤ ਜ਼ਿਆਦਾ ਮੁੱਦੇ ਪੰਜਾਬ ਦੇ ਬਹੁਤ ਜ਼ਿਆਦਾ ਘਪਲੇ ਹੋ ਗਏ ਹੈ। ਸੈਸ਼ਨ ਜਾਣ ਕੇ ਛੋਟਾ ਕਰਦੇ ਹੈ ਕਿ ਉਹ ਕਿਸੇ ਸਵਾਲ ਦਾ ਜਵਾਬ ਨਾ ਦੇ ਸਕਣ। ਇਹ ਜੀ ਨਿਕੰਮੀ ਸਰਕਾਰ ਹੈ ਜਿਹਦੇ ਕਰਕੇ ਅੱਜ ਪੰਜਾਬ ਬਹੁਤ ਪਿੱਛੇ ਚਲੇ ਗਿਆ। ਸੋ ਮੈਂ ਤਾਂ ਕਹਿਣਾ ਸੈਸ਼ਨ ਜਿਹੜੇ ਹੁੰਦੇ ਹੈ, ਅਸੀਂ ਇਲੈਕਟਿਡ ਐਮਐਲਏ ਹੈ, ਇਲੈਕਟਿਡ ਐਮਐਲਏਆਂ ਦਾ ਮਤਲਬ ਹੈ ਸੈਸ਼ਨ ਜਾਣ, ਆਪਣੇ ਸਵਾਲ ਪੁੱਛਣ, ਸਰਕਾਰ ਨੂੰ ਘੇਰਨ, ਜੇ ਸਰਕਾਰ ਨੇ ਕੋਈ ਚੰਗੇ ਕੰਮ ਕਰਨ ਉਹਨੇ ਸ਼ਾਬਾਸ਼ੀ ਦੀ ਵੀ ਦੇਣ। ਤਿੰਨ ਤਿੰਨ ਦਿਨ ਦਾ ਕੋਈ ਸੈਸ਼ਨ ਹੁੰਦਾ? ਪੂਰੇ ਸਾਲ ਵਿੱਚ ਜੇ ਇੱਕ ਮਹੀਨਾ ਨਹੀਂ ਤੁਸੀਂ ਸੈਸ਼ਨ ਬਣਾਉਣਾ ਤੇ ਫਿਰ ਵਿਧਾਨ ਸਭਾ ਬਣਾਉਣ ਦਾ ਫਾਇਦਾ ਕੀ ਹੈ?
ਕਲਕੱਤਾ ਦੇ ਰੇਪ ਕੇਸ ਜਿਹੜੇ ਡਾਕਟਰ ਨੇ
ਸੀ ਬੜਾ ਦੁੱਖ ਦਾ ਕੇਸ ਹੈ। ਅੱਜ ਹਾਲਾਤ ਦੇਸ਼ 'ਚ ਇਹੋ ਜਿਹੇ ਬਣ ਰਹੇ ਆ ਜੇ ਇਹੋ ਜਿਹੇ ਕੇਸ ਹਰ ਦੂਜੇ ਦਿਨ ਹੋ ਰਹੇ ਆ। ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਜਿਹਦੇ ਕਰਕੇ ਡਰ ਹੋਏ, ਜਿਹੜਾ ਕਰੂ ਉਹਨੂੰ ਫਾਂਸੀ ਦੀ ਸਜ਼ਾ ਹੋਏ।
ਐਮਰਜੈਂਸੀ ਵਰਗੀ ਮੂਵੀ ਆ ਰਹੀ ਹੈ ਜੀ।
ਦੇਖੋ, ਕੰਗਨਾ ਰਣੌਤ ਇਹ ਜਿਹੇ ਮੂਵੀਆਂ 'ਚ ਕੰਮ ਕਰ ਰਹੀ ਹੈ, ਇਹ ਜਿਹੇ ਰੋਲ ਲੈ ਰਹੀ ਹੈ ਜਿਹੜੇ ਕਿਸੇ ਧਰਮ ਨੂੰ ਦੇ ਖਿਲਾਫ ਜਾਂ ਕਿਸੇ ਦੀ ਸੈਂਟੀਮੈਂਟਸ ਦੇ ਖਿਲਾਫ, ਉਹਨਾਂ ਨੂੰ ਆਹ ਕੰਮ ਕਰਨਾ ਨਹੀਂ ਚਾਹੀਦਾ। ਹੁਣ ਤੁਸੀਂ ਇੱਕ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋ, ਭਾਵੇਂ ਐਕਟਿੰਗ ਵੀ ਕਰੋਗੇ, ਪਰ ਜਿਹੜਾ ਮੈਸੇਜ ਆਉਂਦਾ ਉਹ ਬੜਾ ਗਲਤ ਦੇਸ਼ ਜਾਂਦਾ ਹੈ। ਇਹ ਜਿਹੇ ਇੱਕ ਐਕਟਰ ਨੂੰ ਇਹਨਾਂ ਦੇ ਦੋ ਸੌ ਪਚਾਨਵੇਂ ਹੋਣਾ ਚਾਹੀਦਾ। ਬਹੁਤ ਜ਼ਿਆਦਾ ਮੁੱਦੇ ਪੰਜਾਬ ਦੇ ਬਹੁਤ ਜ਼ਿਆਦਾ ਘਪਲੇ ਹੋ ਗਏ ਹੈ। ਸੈਸ਼ਨ ਜਾਣ ਕੇ ਛੋਟਾ ਕਰਦੇ ਹੈ ਕਿ ਉਹ ਕਿਸੇ ਸਵਾਲ ਦਾ ਜਵਾਬ ਨਾ ਦੇ ਸਕਣ। ਇਹ ਜੀ ਨਿਕੰਮੀ ਸਰਕਾਰ ਹੈ ਜਿਹਦੇ ਕਰਕੇ ਅੱਜ ਪੰਜਾਬ ਬਹੁਤ ਪਿੱਛੇ ਚਲੇ ਗਿਆ। ਸੋ ਮੈਂ ਤਾਂ ਕਹਿਣਾ ਸੈਸ਼ਨ ਜਿਹੜੇ ਹੁੰਦੇ ਆ, ਅਸੀਂ ਇਲੈਕਟਿਡ ਐਮਐਲਏ ਹੈ, ਇਲੈਕਟਿਡ ਐਮਐਲਏਆਂ ਦਾ ਮਤਲਬ ਹੈ ਸੈਸ਼ਨ ਜਾਣ, ਆਪਣੇ ਸਵਾਲ ਪੁੱਛਣ, ਸਰਕਾਰ ਨੂੰ ਘੇਰਨ, ਜੇ ਸਰਕਾਰ ਨੇ ਕੋਈ ਚੰਗੇ ਕੰਮ ਕਰਨ ਉਹਨੇ ਸ਼ਾਬਾਸ਼ੀ ਦੀ ਵੀ ਦੇਣ। ਤਿੰਨ ਤਿੰਨ ਦਿਨ ਦਾ ਕੋਈ ਸੈਸ਼ਨ ਹੁੰਦਾ? ਪੂਰੇ ਸਾਲ ਵਿੱਚ ਜੇ ਇੱਕ ਮਹੀਨਾ ਨਹੀਂ ਤੁਸੀਂ ਸੈਸ਼ਨ ਬਣਾਉਣਾ ਤੇ ਫਿਰ ਵਿਧਾਨ ਸਭਾ ਬਣਾਉਣ ਦਾ ਫਾਇਦਾ ਕੀ ਹੈ?
ਕਲਕੱਤਾ ਦੇ ਰੇਪ ਕੇਸ।
ਜਿਹੜੇ ਡਾਕਟਰ ਨੇ ਜੀ।
ਸੀ ਬੜਾ ਦੁੱਖ ਦਾ ਕੇਸ ਹੈ। ਅੱਜ ਹਾਲਾਤ ਦੇਸ਼ 'ਚ ਇਹੋ ਜਿਹੇ ਬਣ ਰਹੇ ਆ ਜੇ ਇਹੋ ਜਿਹੇ ਕੇਸ ਹਰ ਦੂਜੇ ਦਿਨ ਹੋ ਰਹੇ ਆ। ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਜਿਹਦੇ ਕਰਕੇ ਡਰ ਹੋਏ, ਜਿਹੜਾ ਕਰੂ ਉਹਨੂੰ ਸ- ਫਾਂਸੀ ਦੀ ਸਜ਼ਾ ਹੋਏ।
ਐਮਰਜੈਂਸੀ ਵਰਗੀ ਮੂਵੀ ਆ ਰਹੀ ਹੈ ਜੀ।
ਦੇਖੋ, ਕੰਗਨਾ ਰਣੌਤ ਇਹ ਜੇ ਮੂਵੀਆਂ 'ਚ ਕੰਮ ਕਰ ਰਹੀ ਹੈ, ਇਹ ਜਿਹੇ ਰੋਲ ਲੈ ਰਹੀ ਹੈ ਜਿਹੜੇ ਕਿਸੇ ਧਰਮ ਨੂੰ ਦੇ ਖਿਲਾਫ ਜਾਂ ਕਿਸੇ ਦੀ ਸੈਂਟੀਮੈਂਟਸ ਦੇ ਖਿਲਾਫ, ਉਹਨਾਂ ਨੂੰ ਆਹ ਕੰਮ ਕਰਨਾ ਨਹੀਂ ਚਾਹੀਦਾ। ਹੁਣ ਤੁਸੀਂ ਇੱਕ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋ, ਭਾਵੇਂ ਐਕਟਿੰਗ ਵੀ ਕਰੋਗੇ, ਪਰ ਜਿਹੜਾ ਮੈਸੇਜ ਆਉਂਦਾ ਹੈ, ਉਹ ਬੜਾ ਗਲਤ ਦੇਸ਼ ਜਾਂਦਾ ਹੈ। ਐ ਜੀ ਇੱਕ ਐਕਟਰ ਨੂੰ ਇਹਨਾਂ ਦੇ ਦੋ ਸੌ ਪਚਾਨਵੇਂ ਹੋਣਾ ਚਾਹੀਦਾ।
ਠੀਕ ਹੈ।